ਸੁਣ ਦਿਲ ਦੇ ਵਿੱਚ ਵਸੇ ਪਿਆ ਤੇਰਾ ਉਹਦਾ ਬੜਾ ਪਿਆਰ ਵੇ ਤੂੰ ਹਾਣੀ ਮੇਰੀ ਰੂਹ ਦਾ।
ਸੱਜ ਵਿਆਹੇ ਜੋੜੇ ਨੇ ਲਾਹੀ ਸੰਗ ਤੇ ਵਿਆਹ ਵਾਲੇ ਦਿਨ ਨੱਚ ਨੱਚ ਪੱਟ ਦਿੱਤੀ ਧਰਤੀ। ਤੇ ਤੁਸੀਂ ਦੋਸਤੋ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਬੇਹੱਦ ਸੋਹਣਾ ਸਟੇਜ ਸਜਾਇਆ ਹੋਇਆ ਸੀ ਤੇ ਜਿੱਥੇ ਕਿ ਦੋਸਤੋ ਕੁੜੀ ਅਤੇ ਮੁੰਡੇ ਨੇ ਆਪਣੀ ਮਨਪਸੰਦ ਦਾ ਗੀਤ ਲਾ ਕੇ ਆਪਣੇ ਹੀ ਵਿਆਹ ਦੇ ਵਿੱਚ ਲਾਈਆਂ ਰੌਣਕਾਂ। ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ। ਬੇਸ਼ੱਕ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਬੇਹੱਦ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੇ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਕਰ ਦਿੰਦੀਆਂ ਹਨ ਹੈਰਾਨ। ਤੇ ਵਿਆਹ ਵਾਲੇ ਦਿਨ ਜਿੱਥੇ ਕਿ ਦੋਸਤੋ ਦੋਵੇਂ ਪਰਿਵਾਰਾਂ ਦੇ ਵਿੱਚ ਬੇਹੱਦ ਚਾਅ ਤੇ ਜਸ਼ਨ ਮਨਾਏ ਜਾਂਦੇ ਹਨ, ਉੱਥੇ ਦੋਸਤੋ ਆਪਣੇ ਵਿਆਹ ਦਾ ਮੁੰਡੇ ਕੁੜੀ ਨੂੰ ਵੀ ਬੇਹੱਦ ਚਾਅ ਹੁੰਦਾ ਹੈ। ਤੇ ਆਪਣੇ ਵਿਆਹ ਨੂੰ ਲੈ ਕੇ ਇਸ ਮੁੰਡਾ ਕੁੜੀ ਨੇ ਆਪਣੇ ਵਿਆਹ ਦੇ ਵਿੱਚ ਪਹਿਲਾਂ ਪਲਾਨ ਕੀਤਾ ਹੋਇਆ ਸੀ ਕਿ ਆਹ ਗਾਣਾ ਲਾ ਕੇ ਦੋਵੇਂ ਜਾਣੇ ਸਟੇਜ ਉੱਪਰ ਨੱਚਾਂਗੇ। ਜਿੱਥੇ ਕਿ ਦੋਸਤੋ ਇਹ ਗੀਤ ਲਾ ਕੇ ਸਟੇਜ ਉੱਪਰ ਜਦ ਨੱਚੇ ਤਾਂ ਰਿਸ਼ਤੇਦਾਰ ਅਤੇ ਹੋਰ ਲੋਕਾਂ ਦੇ ਵੀ ਰਹਿ ਗਈਆਂ ਅੱਖਾਂ ਅੱਡੀਆਂ ਤੇ ਪਾਇਆ ਬੇਹੱਦ ਸੋਹਣਾ ਭੰਗੜਾ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ।